ਨਵੀਂ ਤੇ ਪਤਾ ਨਹੀਂ ਬਣਨੀ ਕਿ ਨਹੀਂ ਬਣਨੀ, ਕੀ ਕਰਨਾ ਜੇ, ਕੀ ਡਰਾਮੇ ਚਾੜਨੇ, ਪੈਸਾ ਤੁਹਾਡੇ ਕੋਲ ਧੇਲੀ ਨਹੀਂ ਹੈਗੀ ਤੇ ਕਰੋੜਾਂ ਰੁਪਈਆ ਤੁਸੀਂ ਜਿਹੜਾ ਆ ਉਹ ਅੱਜ ਅਜਾਈਂ ਗਵਾ ਰਹੇ ਜੇ।
ਕੋਈ ਜ਼ਰੂਰੀ ਥੋੜੀ ਹਰ ਬੰਦੇ ਦੀ ਆਈਡੀਓਲੋਜੀ ਤੁਹਾਡੇ ਨਾਲ ਮਿਲੇ, ਸੋਚ ਹਰ ਕਿਸੇ ਨੇ ਮਿਲੇ।
ਦੇਖੋ ਜੀ, ਇਹ ਡੈਮੋਕ੍ਰੈਟਿਕ ਸਟਰਕਚਰ ਬਚਾਉਣਾ ਯੂਨੀਵਰਸਿਟੀ ਦਾ, ਉਹ ਕਿਸੇ ਆਈਡੀਓਲੋਜੀ ਨਾਲ ਮੈਨੂੰ ਲੱਗਦਾ ਲਿੰਕ ਨਹੀਂ ਕਰਦਾ। ਜੇ ਜਿੰਨੇ ਵੀ ਜਮਹੂਰੀਅਤ ਪਸੰਦ ਇਨਸਾਨ ਨੇ, ਲੋਕ ਨੇ, ਸਟੂਡੈਂਟਸ ਨੇ, ਜਿਨ੍ਹਾਂ ਨੂੰ ਇੰਪੋਰਟੈਂਸ ਪਤਾ ਕਿ ਡੈਮੋਕ੍ਰੈਟਿਕ ਸਟਰਕਚਰ ਕੀ ਆ, ਸਾਡੇ ਨਾਲ ਸਾਰੇ ਸਟੂਡੈਂਟਸ ਨਾਲ ਗੱਲਬਾਤ ਕੀਤੀ ਹੈ। ਸਟੂਡੈਂਟਸ ਦਾ ਵੀ ਇਹੀ ਕਹਿਣਾ, ਜੇ ਪੜ੍ਹਾਈ ਦੇਖੋ, ਇਹ ਗੱਲ ਸੱਚਾਈ ਹੈ ਕਿ ਅਸੀਂ ਤੇ ਪੜ੍ਹਨ ਆਉਣੇ ਆ। ਦੇਖੋ, ਜੇ ਪੜ੍ਹਨ ਆਉਣੇ ਆ, ਜੇ ਸਾਡਾ ਡੈਮੋਕ੍ਰੈਟਿਕ ਸਟਰਕਚਰ ਨਾ ਬਚਿਆ ਇੱਥੇ, ਡੈਮੋਕ੍ਰੇਸੀ ਨਾ ਬਚੀ, ਫਿਰ ਅਸੀਂ ਪੜ੍ਹਾਈ ਸਿਰ 'ਚ ਮਾਰਨੀ ਆ। ਜੇ ਅਸੀਂ ਅਸੀਂ ਮੈਂ ਲਾਅ ਦਾ ਸਟੂਡੈਂਟ ਆ, ਅਸੀਂ ਲਾਅ ਦੇ ਵਿੱਚ ਪੜ੍ਹਦੇ ਹਾਂ ਕਿ ਵੀ ਸਾਡੇ ਫੰਡਾਮੈਂਟਲ ਰਾਈਟਸ ਆ, ਸਾਡੀ ਇੱਕ ਡੈਮੋਕ੍ਰੈਟਿਕ ਸਟਰਕਚਰ ਆ, ਫਿਰ ਲਾਅ ਦੀ ਕਿਤਾਬਾਂ ਮੈਂ ਸਿਰ 'ਚ ਮਾਰਨੀ ਆ ਜੇ ਸਾਡਾ ਡੈਮੋਕ੍ਰੈਟਿਕ ਸਟਰਕਚਰ ਨਾ ਬਚਿਆ।
ਕਿਉਂਕਿ ਮਾਨਯੋਗ ਅਦਾਲਤ ਨੇ ਵੀ ਜੋ ਗ- ਗੱਲ ਕਹੀ ਹੈਗੀ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਤੁਸੀਂ ਕਲਾਸਾਂ 'ਚ ਜਾਓ, ਤੁਸੀਂ ਇਹ ਧਰਨੇ ਵਗੈਰਾ ਛੱਡੋ। ਇਸ ਚੀਜ਼ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਦੇਖੋ ਜੀ, ਉਹ ਕਿਸੇ ਪੁਰਾਣੇ ਕੇਸ ਦੇ ਵਿੱਚ ਉਹਨਾਂ ਨੇ ਕੋਈ ਕਮੈਂਟ ਪਾਸ ਕੀਤਾ ਗਾ। ਉਹਨਾਂ ਨੇ ਦੋ ਕਮੈਂਟ ਪਾਸ ਕੀਤੇ ਆ। ਪਹਿਲੀ ਗੱਲ ਤਾਂ ਇਹ ਕਹੀ ਹੈ ਕਿ ਵੀ ਯੂਨੀਵਰਸਿਟੀ ਜਲਦ ਤੋਂ ਜਲਦ ਸੈਨੇਟ ਇਲੈਕਸ਼ਨਸ ਅਨਾਉਂਸ ਕਰੇ। ਦੂਜੀ ਗੱਲ ਉਹਨਾਂ ਨੇ ਇਹ ਕਹੀ ਆ ਵੀ ਸੈਨੇਟ ਇਲੈਕਸ਼ਨ ਕਰਵਾਉਣਾ ਸਟੂਡੈਂਟਸ ਦਾ ਕੰਮ ਨਹੀਂ, ਸਟੂਡੈਂਟਸ ਇੱਥੇ ਪੜ੍ਹਨ ਆਉਂਦੇ ਪੜ੍ਹਨ। ਮੈਂ ਉਹਨਾਂ ਦੇ ਕਮੈਂਟ ਨਾਲ ਬਿਲਕੁਲ ਸਹਿਮਤ ਹਾਂ ਵੀ ਸੈਨੇਟ ਇਲੈਕਸ਼ਨ ਕਰਵਾਉਣਾ ਸਾਡਾ ਕੰਮ ਨਹੀਂ ਹੈਗਾ, ਸੈਨੇਟ ਇਲੈਕਸ਼ਨ ਕਰਵਾਉਣਾ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਦਾ ਕੰਮ ਆ, ਸਰਕਾਰਾਂ ਦਾ ਕੰਮ ਆ। ਜੇ ਉਹ ਕਰਵਾਉਣ ਤਾਂ ਸਾਨੂੰ ਧਰਨਿਆਂ ਤੇ ਬੈਠਣ ਦੀ ਲੋੜ ਨਾ ਪਵੇ।
क्या बात है सर, क्या बात है सर, क्या बात, ये बात है।
ਅਰੇ ਹੁਣੇ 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 ਨਾਲ ਨਾਰਕੋ ਦੇ ਨਾਲ ਡੋਪ ਟੈਸਟ ਵੀ, ਡੋਪ ਟੈਸਟ ਵੀ ਹੁਣੇ। ਚਲੋ ਪਿਓ ਦਾ ਪੁੱਤ ਨਹੀਂ, ਚੱਲ ਹਸਪੀਟਲ ਆ ਚੱਲੀਏ, ਆ ਚਲੋ ਚੱਲੀਏ, ਆ ਆ ਆ ਇੱਥੇ ਆ ਚੱਲੀਏ।
ਪ੍ਰੋਗਰਾਮ ਤੋਂ ਬਾਅਦ, ਪ੍ਰੋਗਰਾਮ ਤੋਂ ਬਾਅਦ, ਪ੍ਰੋਗਰਾਮ ਤੋਂ ਬਾਅਦ।
ਲੱਗਿਆ ਹੋਇਆ।
ਆਓ ਚੱਲੀਏ, ਆ ਜਾਓ।
ਆਂਦੇ ਨਾਨੇ, ਆ ਚੱਲੀਏ ਨਾਰਕੋਟਿਕਸ।
ਪ੍ਰੋਗਰਾਮ ਤੋਂ ਬਾਅਦ, ਪ੍ਰੋਗਰਾਮ ਤੋਂ ਬਾਅਦ ਚੱਲਾਂਗੇ ਵੜਿੰਗ ਸਾਹਿਬ।
झूठ बोलो, बार बार झूठ बोलो।
ਚੰਦ ਤੋਂ ਧਰਤੀ ਤੱਕ ਦੀ ਦੂਰੀ ਕਿੰਨੀ ਹੈ? ਉਹ ਕਹਿੰਦਾ ਜੀ ਜੇ ਇਸ ਰੂਟ ਤੇ ਚਿੱਠੀਆਂ ਵੰਡਣੀਆਂ ਫਿਰ ਮੇਰਾ ਜਵਾਬ ਹੈ ਜੀ। ਯਾਰ, ਉਹ ਤੋਂ ਕੁਝ ਹੋਰ ਪੁੱਛ ਲਓ ਵੀ ਸੰਗਰੂਰ ਤੋਂ ਸੁਨਾਮ ਤੱਕ ਦੂਰੀ ਕਿੰਨੀ ਹੈ, ਸੁਨਾਮ ਤੋਂ ਤੁੰਗਾ ਕਲਾਰਾਂ ਕਿੰਨਾ ਪੈਂਦਾ ਹੈ। ਹੈ ਨਾ ਹੋਰ ਹੀ ਕੁਝ ਪੜਾਈ ਜਾਂਦੇ, a square plus b square plus two a b, ਇਹ ਫਾਰਮੂਲਾ ਵਰਤ ਕੇ ਆਪਾਂ ਕਦੇ ਕੇਲੇ ਖਰੀਦੇ? ਜ਼ਿੰਦਗੀ 'ਚ ਕੰਮ ਕੰਮ ਆਉਣ ਵਾਲੀਆਂ ਚੀਜ਼ਾਂ ਤਾਂ ਪੜਾਓ ਨਾ। ਅੱਜ ਕੱਲ ਪੜ੍ਹਾਈ ਜਿਹੜੀ ਆ, ਉਹ ਜ਼ਿੰਦਗੀ 'ਚ ਕੰਮ ਆਉਣ ਵਾਲੀ ਪੜ੍ਹਾਈ ਜਾਂਦੀ ਹੈ, ਤਾਈਓ ਬੱਚਿਆਂ 'ਚ ਕੌਨਫੀਡੈਂਸ ਵੱਧ ਗਿਆ।